ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ Facebook page ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਇਸ ਟਾਈਮ ਖੜੇ ਆ ਤੇ ਤਰੀਕ ਅੱਜ ਹੈਗੀ ਹੈ ਜੀ ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ। ਤੇ ਆ ਦੇਖ ਸਕਦੇ ਮੰਡੀ ਜਿਹੜੀ ਇਸ ਟਾਈਮ ਫੁੱਲ ਹੋ ਚੁੱਕੀ ਆ ਤੇ ਝੋਨੇ ਦੀ ਜਿਹੜੀ ਖਰੀਦ ਵੀ ਸ਼ੁਰੂ ਹੋ ਚੁੱਕੀ ਆ ਤੇ ਭਰਾਈ ਵੀ ਜਿਹੜੀ ਸ਼ੁਰੂ ਹੋ ਚੁੱਕੀ ਆ ਜੀ। ਤੇ ਆਹ ਦੇਖੋ ਜੀ, ਆਹ ਕੁਆਲਿਟੀ ਆ ਦੇਖੋ ਜੀ ਗਿਆਰਾਂ ਦੀ, ਗਿਆਰਾਂ ਝੋਨੇ ਦੀ। ਤੇ ਦੇਖੋ ਸਿਰਾ ਬਹੁਤ ਵਧੀਆ ਕੁਆਲਿਟੀ ਹੈ। ਇਸ ਟਾਈਮ ਝੋਨਾ ਵੀ ਜਿਹੜਾ ਬਿਲਕੁਲ ਸੁੱਕ ਚੁੱਕਿਆ। ਤੇ ਆਹ ਝੋਨੇ ਦਾ ਜਿਹੜਾ ਮੋਇਸਚਰ ਅੱਜ ਜੀ ਪੰਦਰਾਂ ਆਇਆ, ਦੇਖੋ ਜਮਾਂ ਸੁੱਕੇ ਝੋਨੇ ਦਾ ਜਿਹੜਾ ਮੋਇਸਚਰ ਪੰਦਰਾਂ ਆਇਆ। ਤੇ ਆ ਦੇਖੋ ਇਧਰ ਪੱਖਾ ਲੱਗੀ ਜਾਂਦਾ ਆ, ਦੋ ਤਿੰਨ ਢੇਰੀਆਂ ਬਣ ਚੁੱਕੀਆਂ ਤੇ ਨਾਲ ਦੀ ਨਾਲ ਹੀ ਬਾਈ ਇਹਨੂੰ ਕੰਡਾ ਜਿਹੜਾ ਸ਼ੁਰੂ ਹੋ ਜਾਂਦਾ। ਤੇ ਮੰਡੀ ਜਿਹੜੀ ਇਸ ਟਾਈਮ ਜਿਹੜੀ ਫੁੱਲ ਹੋਣੀ ਸ਼ੁਰੂ ਹੋ ਚੁੱਕੀ ਆ, ਦੇਖ ਸਕਦੇ ਆ ਮੰਡੀ ਇਸ ਟਾਈਮ ਪੂਰੀ ਫੁੱਲ ਹੋ ਚੁੱਕੀ ਆ। ਤੇ ਲੋਡਿੰਗ ਦਾ ਕੰਮ ਵੀ ਚੱਲੀ ਜਾਂਦਾ, ਸਾਹਮਣੇ ਗੱਡੀ ਲੱਗੀ ਆ, ਲੋਡਿੰਗ ਵੀ ਹੋ ਰਹੀ ਆ, ਲਿਫਟਿੰਗ ਵੀ ਹੋ ਰਹੀ ਆ। ਤੇ ਇਸ ਟਾਈਮ ਮੌਸਮ ਵੀ ਜਿਹੜਾ ਬਹੁਤ ਵਧੀਆ, ਫੁੱਲ ਧੁੱਪ ਆ ਤੇ ਫੁੱਲ ਗਰਮੀ ਆ ਜੀ, ਦੇਖ ਸਕਦੇ ਆ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਬਾਸਮਤੀ ਜਿਹੜੀ ਕੱਲ ਵਿਕੀ ਸੀ ਜੀ, ਉਹ ਵਿਕੀ ਸੀ ਜੀ ਬੱਤੀ ਸੌ ਤੇ ਪਚਾਸੀ ਰੁਪਏ ਪੰਦਰਾਂ ਜ਼ੀਰੋ ਨੌ। ਤੇ ਜਿਹੜੀ ਗਿਆਰਾਂ ਇੱਕੀ ਸੀਗੀ ਜੀ ਝੋਨਾ, ਤੇ ਉਹਦਾ ਰੇਟ ਹੈਗਾ ਜੀ ਤੇਈ ਸੌ ਉਨਾਸੀ ਰੁਪਏ ਜੀ, ਇੱਕ ਅੱਠ ਅੱਸੀ ਰੁਪਏ ਜੀ। ਤੇ ਬਹੁਤ ਸਿਰਾ ਕੁਆਲਿਟੀ ਦਾ ਜਿਹੜਾ ਰੇਟ ਆ ਇਸ ਟਾਈਮ। ਤੇ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ ਸਤਾਰਾਂ ਅਠਾਰਾਂ ਬਾਸਮਤੀ ਆਈ ਸੀ ਕੱਲ ਜੀ, ਇੱਕ ਹੀ ਢੇਰੀ ਆਈ ਸੀ ਤੇ ਉਹ ਲੱਗੀ ਜੀ ਇਕੱਤੀ ਸੌ ਤੇ ਚਾਲੀ ਕੁ ਰੁਪਏ ਲੱਗੀ ਆ ਜੀ। ਸਤਾਰਾਂ ਅਠਾਰਾਂ ਦਾ ਰੇਟ ਇਸ ਟਾਈਮ ਹਜੇ ਡਾਊਨ ਆ। ਕੱਲ ਕੋਟਕਪੂਰਾ ਦੇ ਵਿੱਚ ਇੱਕ ਹੀ ਢੇਰੀ ਆਈ ਸੀ ਸਤਾਰਾਂ ਅਠਾਰਾਂ ਦੀ, ਇਕੱਤੀ ਸੌ ਤੇ ਚਾਲੀ ਕੁ ਰੁਪਏ ਜਿਹੜਾ ਰੇਟ ਉਹਦਾ ਲੱਗਿਆ। ਤੇ ਬਾਕੀ ਫਿਰ ਦੇਖਦੇ ਆ। ਤੇ ਜਿਹੜੀ ਆਪਾਂ ਅਠਾਰਾਂ ਜ਼ੀਰੋ ਪੰਦਰਾਂ ਜ਼ੀਰੋ ਅਠਾਰਾਂ ਅਠਾਰਾਂ ਸੰਤਾਲੀ ਆ, ਸੌਰੀ ਜੀ ਅਠਾਰਾਂ ਸੰਤਾਲੀ ਆ ਜੀ, ਉਹਦਾ ਜਿਹੜਾ ਰੇਟ ਹੈਗਾ ਜੀ ਉਹ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਦੇ ਜਿਹੜਾ ਵਿੱਚ ਵਿੱਚ ਹੈਗਾ ਜੀ ਕੋਟਕਪੂਰਾ ਮੰਡੀ ਦਾ। ਤੇ ਨਰਮਿਆਂ ਦਾ ਰੇਟ ਹੈਗਾ ਜੀ ਪਚੱਤਰ ਸੌ, ਸਾਢੇ ਸੱਤ ਹਜ਼ਾਰ ਰੁਪਏ ਜਿਹੜਾ ਰੇਟ ਆ ਕੋਟਕਪੂਰਾ ਮੰਡੀ ਦਾ ਨਰਮੇ ਦਾ ਜੀ। ਤੇ ਫੁੱਲ ਹੋ ਚੁੱਕੀ ਆ ਮੰਡੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ। ਬਾਕੀ ਕੱਲ ਨੂੰ ਜਿਹੜੀ ਗਿਆਰਾਂ ਕੁ ਵਜੇ ਜਿਹੜੀ ਬਾਸਮਤੀ ਦੀ ਜਿਹੜੀ ਬੋਲੀ ਹੋਊਗੀ ਜੀ ਪੰਦਰਾਂ ਜ਼ੀਰੋ ਨੌ ਦੀ, ਤੇ ਉਹਦੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ ਤੇ ਅਪਡੇਟ ਦਵਾਂਗੇ ਕੀ ਰੇਟ ਆ। ਤੇ ਕੱਲ ਜਿਹੜਾ ਜੀ ਤੇਤੀ ਸੌ ਦੇ ਆਸ-ਪਾਸ ਰੇਟ ਜਾ ਚੁੱਕਿਆ ਸੀਗਾ ਸਿਰਾ ਕੁਆਲਿਟੀ ਦਾ ਜੀ, ਯਾਨੀ ਦੀ ਬੱਤੀ ਸੌ ਤੇ ਪਚਾਸੀ ਕੁ ਰੁਪਏ ਜਿਹੜੀ ਲੱਗ ਗਈ ਸੀ ਤੇ ਪੰਦਰਾਂ ਰੁਪਏ ਘੱਟ ਸੀਗੇ ਤਿੰਨ ਹਜ਼ਾਰ ਚੋਂ। ਤੇ ਦੇਖ ਸਕਦੇ ਇਸ ਟਾਈਮ ਮੰਡੀ ਜਿਹੜੀ ਫੁੱਲ ਹੋ ਚੁੱਕੀ ਆ ਤੇ ਥੋੜੀ ਬਹੁਤੀ ਜਿਹੜੀ ਜਗ੍ਹਾ ਬਚੀ ਆ ਇੱਕ ਦੋ ਦਿਨਾਂ ਦੇ ਵਿੱਚ ਇਹ ਵੀ ਜਿਹੜੀ ਕਵਰ ਹੋ ਜਾਊਗੀ। ਤੇ ਜੋ ਵੀ ਕਿਸਾਨ ਭਰਾ ਜਾਂ ਜੋ ਵੀ ਆਪਣਾ ਵੀਰ ਕਿੱਥੋਂ ਕਿੱਥੋਂ ਵੀਡੀਓ ਦੇਖ ਰਿਹਾ, ਆਪਦੇ ਆਪਦੇ ਏਰੀਏ ਦਾ ਹਾਲ ਜ਼ਰੂਰ ਦੱਸਿਆ ਕਰੋ ਮੰਡੀ ਦਾ, ਅਪਡੇਟ ਦਿੰਦੇ ਰਿਹਾ ਕਰੋ, ਮੈਸੇਜ ਕਰ ਦਿਆ ਕਰੋ ਤੁਹਾਡੇ ਏਰੀਏ ਦੇ ਵਿੱਚ ਕੀ ਰੇਟ ਚੱਲਦਾ ਪੰਦਰਾਂ ਜ਼ੀਰੋ ਨੌ ਦਾ, ਅਠਾਰਾਂ ਸੰਤਾਲੀ ਦਾ ਤੇ ਗਿਆਰਾਂ ਇੱਕੀ ਦਾ ਜੀ।
ਤੇ ਕੀ ਮਾਹੌਲ ਆ ਜੀ ਮੰਡੀਆਂ ਦਾ, ਕਿਵੇਂ ਲਿਫਟਿੰਗ ਵਗੈਰਾ ਹੋ ਰਹੀ ਆ ਜਾਂ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਆ, ਤਾਂ ਜਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਇਹ ਕੋਟਕਪੂਰਾ ਮੰਡੀ ਹੈ ਜੀ, ਦੋ ਹੀ ਮੰਡੀਆਂ ਮਸ਼ਹੂਰ ਹੈ ਜੀ, ਇਹ ਕੋਟਕਪੂਰਾ ਤੇ ਖੰਨੇ ਦੀ ਮੰਡੀ ਹੈ ਜੀ। ਤੇ ਕੋਟਕਪੂਰੇ ਦੀ ਮੰਡੀ ਇਸ ਟਾਈਮ ਪੂਰੀ ਫੁੱਲ ਹੋ ਚੁੱਕੀ ਹੈ ਜੀ। ਤੇ ਦੇਖੋ ਜੀ, ਸਾਰੀ ਫੁੱਲ ਹੋ ਚੁੱਕੀ ਆ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ ਵੀਡੀਓ ਤੇ, ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ ਅੱਜ ਦੇ ਲਈ।